ਰਹੇ ਮੁਸਲਿਮ ਫੁੱਟਬਾਲ ਟੂਰਨਾਮੈਂਟ ਦੇ ਵਿੱਚ ਟੀਮਾਂ ਨੇ ਭਾਗ ਲਿਆ, ਜਿੱਥੇ ਕਿ ਕੰਡੀਲੇ ਦੀ ਟੀਮ ਕਾਦੀਆਂ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਪਹੁੰਚੀ। ਇਸ ਤਰ੍ਹਾਂ ਦੂਜੇ ਸੈਮੀਫਾਈਨਲ ਮੈਚ ਦੇ ਵਿੱਚ ਲਾਲਪੁਰ ਨੇ ਘਣੀਏ ਕੇ ਬਾਂਗਰ ਨੂੰ ਹਰਾ ਕੇ ਫਾਈਨਲ 'ਚ ਜਗ੍ਹਾ ਬਣਾਈ। ਫਾਈਨਲ ਮੁਕਾਬਲਾ ਬਹੁਤ ਹੀ ਰੋਮਾਂਚਕ ਰਿਹਾ ਤੇ ਲਾਲਪੁਰ ਨੇ ਕੰਡੀਲੇ ਨੂੰ ਇੱਕ ਗੋਲ ਦੇ ਨਾਲ ਹਰਾ ਕੇ ਫੁੱਟਬਾਲ ਟੂਰਨਾਮੈਂਟ ਆਪਣੇ ਨਾਮ ਕੀਤਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਪਲੈਨਿੰਗ ਬੋਰਡ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਇਨਾਮ ਵੰਡਣ ਦੇ ਲਈ ਪਹੁੰਚੇ।
ਅੱਜ ਕਾਦੀਆਂ ਵਿਖੇ ਜਮਾਤ ਅਹਿਮਦੀਆ ਵੱਲੋਂ ਕਾਫੀ 10-12 ਦਿਨ ਤੋਂ ਜਿਹੜੇ ਟੂਰਨਾਮੈਂਟਸ ਜਿਹੜੇ ਆ ਉਹ ਕਰਵਾਏ ਜਾ ਰਹੇ ਆ, ਜਿਹਦੇ ਵਿੱਚ ਬਹੁਤ ਸਾਰੀਆਂ ਟੀਮਾਂ ਨੇ ਜਿਹੜਾ ਵਾ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਫੁੱਟਬਾਲ, ਕ੍ਰਿਕਟ, ਆਪਣਾ ਵਾਲੀਬਾਲ, ਬੈਡਮਿੰਟਨ, ਇਹ ਸਾਰੀਆਂ ਔਰ ਕਬੱਡੀ, ਇਹ ਸਾਰੀਆਂ ਖੇਡਾਂ ਦੇ ਜਿਹੜੇ ਟੂਰਨਾਮੈਂਟਸ ਆ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਏ ਜਾ ਰਹੇ ਆ। ਔਰ ਮੈਂ ਖਾਸ ਕਰਕੇ ਜਮਾਤ ਅਹਿਮਦੀਆ ਦਾ ਧੰਨਵਾਦ ਕਰਦਾ, ਮੋਮਨ ਜੀ ਹੁਣਾਂ ਦਾ ਔਰ ਸਾਰੀ ਟੀਮ ਦਾ, ਜਿਨ੍ਹਾਂ ਨੇ ਬੜਾ ਅੱਛਾ ਜਿਹੜਾ ਟੂਰਨਾਮੈਂਟ ਆ ਉਹ ਅਰੇਂਜ ਕਰਵਾਇਆ। ਔਰ ਅੱਜ ਬੜਾ ਅੱਛਾ ਜਿਹੜਾ ਵਾ ਖੇਡ ਨੂੰ ਆਪਣਾ ਫੁੱਟਬਾਲ ਦਾ ਮੈਚ ਦੇਖਣ ਦਾ ਜਿਹੜਾ ਵਾ ਉਹ ਮੌਕਾ ਮਿਲਿਆ ਔਰ ਬਹੁਤ ਅੱਛਾ ਟੀਮਾਂ ਨੇ ਜਿਹੜਾ ਗੇਮ ਜਿਹੜੀ ਆ ਉਹ ਕੀਤੀ ਆ। ਔਰ ਮੈਂ ਜੇਤੂ ਟੀਮ ਨੂੰ ਵੀ ਜਿੱਥੇ ਵਧਾਈ ਦੇਣਾ ਚਾਹੁੰਦਾ, ਉੱਥੇ ਜਿਹੜੀਆਂ ਟੀਮਾਂ ਨਹੀਂ ਵੀ ਜਿੱਤ ਸਕੀਆਂ ਉਹਨਾਂ ਨੂੰ ਵੀ ਪਾਰਟਿਸਪੇਸ਼ਨ ਕਰਨ ਦੇ ਲਈ ਵਧਾਈ ਦੇਣਾ ਚਾਹੁੰਦਾ। ਔਰ ਇਹੋ ਜਿਹੇ ਜਿਹੜੇ ਟੂਰਨਾਮੈਂਟ ਨੇ ਉਹ ਨੌਜਵਾਨਾਂ ਦੇ ਵਿੱਚ ਜਿਹੜਾ ਵਾ ਖੇਡਾਂ ਦੇ ਪ੍ਰਤੀ ਜਿਹੜਾ ਰੁਝਾਨ ਆ ਉਹਦੇ 'ਚ ਵਾਧਾ ਕਰਦੇ ਆ। ਔਰ ਖੇਡਾਂ ਜਿਹੜੀਆਂ ਨੇ ਸਾਡੇ ਲਈ, ਹਰ ਨੌਜਵਾਨ ਦੇ ਲਈ ਇੱਕ ਬੜੀ ਮਹੱਤਵਪੂਰਨ ਜਿਹੜਾ ਉਹਦੇ ਜੀਵਨ ਦੇ ਵਿੱਚ ਇੱਕ ਅੰਗ ਨੇ। ਖੇਡਣ ਦੇ ਨਾਲ ਜਿੱਥੇ ਸਾਨੂੰ ਫਿਜ਼ੀਕਲ ਫਿਟਨੈਸ ਮਿਲਦੀ ਆ, ਉੱਥੇ ਮੈਂਟਲੀ ਵੀ ਬੰਦਾ ਖੇਡ ਕੇ ਜਿਹੜਾ ਵਾ ਅੱਜ ਕੱਲ੍ਹ ਦੀ ਸਟ੍ਰੈਸ ਦੀ ਜ਼ਿੰਦਗੀ ਤੋਂ ਜਿਹੜਾ ਵਾ ਉਹ ਆਰਾਮ ਮਹਿਸੂਸ ਕਰਦਾ। ਔਰ ਇਹ ਬੜਾ ਵਧੀਆ ਉਪਰਾਲਾ ਜਿਹੜਾ ਜਮਾਤ ਅਹਿਮਦੀਆ ਵੱਲੋਂ ਕੀਤਾ ਗਿਆ, ਸੋ ਮੈਂ ਇਹਨਾਂ ਦੀ ਬਹੁਤ ਸਰਾਹਨਾ ਕਰਦਾ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਮੈਨੂੰ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ।